ਫੇਟਾ ਉਹਦੇ ਤੇ ਮੈਂ ਪਰਸੋਂ ਦਾ ਹੀ ਸੋਸ਼ਲ ਮੀਡੀਆ ਤੇ ਵੀਡੀਓ ਪ੍ਰਤੀਕਿਰਿਆਵਾਂ ਦੇ ਰਹੇ ਆ। ਦੇਖੋ ਦੋਸ਼ੀ ਨੇ ਤਾਂ ਆਪਣੇ ਆਪ ਨੂੰ ਸਜ਼ਾ ਤੋਂ ਬਚਣ ਲਈ ਜਿਹੜੀ ਵੀ ਕੋਈ ਉਪਚਾਰਕਤਾ ਹੈਗੀ ਐ, ਜਿੱਥੇ ਵੀ ਕਿਤੇ ਕਾਨੂੰਨ ਦੀ ਕਮੀ ਪੇਛੀ ਐ ਜਿਹੜੀ ਕਮਜ਼ੋਰੀਆਂ ਦਾ ਫਾਇਦਾ ਉਠਾ ਕੇ ਬਚ ਨਿਕਲਣ ਦੀ ਹਰ ਸੰਭਵ ਕੋਸ਼ਿਸ਼ ਕਰਨੀ ਐ। ਤਾਂ ਆਪਣਾ ਕੰਮ ਹੈਗਾ ਵੀ ਇਹਨੂੰ ਸਜ਼ਾ ਤੱਕ ਲੈ ਕੇ ਜਾਣਾ। ਤੋ ਉਹ ਆਪਣੀਆਂ ਅਚਾਰਾ ਜੋਈਆਂ ਕਰ ਲਈਏ ਅਸੀਂ ਆਪਣੇ ਕੋ ਜਿਹੜੇ ਪ੍ਰੂਫ ਐਵੀਡੈਂਸ ਹੈ ਉਹ ਤੇ ਲਾਵਾਂਗੇ ਕੋ ਮਾਂ ਜੋ ਅਦਾਲਤ ਨੇ ਦੇਖਣਾ ਹੈ ਅੱਗੇ ਇਸ ਤਰ੍ਹਾਂ ਹੀ ਅ ਪੰਜਾਬ ਸਰਕਾਰ ਨੇ ਵੀ ਦੱਸ ਦਿੱਤਾ ਵੀ ਜੇਲ੍ਹ ਪੰਜਾਬ ਦੀ ਜੇਲ੍ਹ ਚ ਨਹੀਂ ਹੋਈ ਤੇ ਰਾਜਸਥਾਨ ਤੇ ਸਾਰੀ ਗੱਲ ਪਾਤੀ ਕੀ ਕਹਿਣਾ ਚਾਹੋ ਤੁਸੀਂ ਦੇਖੋ ਜੀ ਵਿਅਕਤੀ ਤੌਰ ਤੇ ਇੱਕ ਆਪਣਾ ਮਾਸ ਬਚਾਉਣ ਵਾਲੀ ਗੱਲ ਹੈ ਕਿਉਂਕਿ ਚਾਹੇ ਉਹ ਪੰਜਾਬ ਚਾਹੇ ਚਾਹੇ ਉਹ ਰਾਜਸਥਾਨ ਦੇ ਵਿੱਚ ਹੈ ਹੈ ਤਾਂ ਕਸਟਡੀ ਦੇ ਵਿੱਚ ਹੈ ਨਾ ਉਹ ਤਾਂ ਦੋਨਾਂ ਗਵਰਨਮੈਂਟ ਨੂੰ ਹੀ ਉਹਦੇ ਤੇ ਜਵਾਬ ਦੇਣਾ ਹੀ ਪੈਣਾ ਹੈ ਠੀਕ ਹੈ ਲੇਟ ਕਰ ਦੇਣਗੇ ਕੁਝ ਹੋਰ ਸਮਾਂ ਲੱਗ ਜੂਗਾ ਜਿੱਥੇ 8 ਮਹੀਨੇ ਲੰਘ ਗਏ ਆ ਹੋ ਸਕਦਾ ਹੋਰ 5-7 ਮਹੀਨੇ ਲਟਕਾਈ ਜਾਣ ਉਹਨੂੰ ਸੱਚ ਤਾਂ ਅੱਖ ਰੱਗੇ ਆ ਹੀ ਜਾਣਾ ਹੈ ਪਟੀਸ਼ਨ 'ਚ ਲਾਰੈਂਸ ਕਹਿੰਦਾ ਵੀ ਮੇਰੀ ਨਾ ਤਾਂ ਕੋਈ ਦੁਸ਼ਮਣੀ ਸੀ ਨਾ ਮੈਂ ਕਦੇ ਆਇਆ ਤੇ ਨਾ ਹੀ ਮੇਰਾ ਕਿਸੇ ਨਾਲ ਸੰਪਰਕ ਸੀਗਾ ਬਿਲਕੁਲ ਜੀ ਤੁਸੀਂ ਦੇਖੋ ਉਹ ਤਾਂ ਇਹ ਗੱਲ ਕਹਿ ਰਹੇ ਨੇ ਪਰੰਤੂ ਤੇ ਤੁਸੀਂ ਸੁਣੀਆਂ ਹੋਣੀਆਂ ਸੋਸ਼ਲ ਵੀਡੀਓ ਤੇ ਅਜੇਪਾਲ ਵੱਲੋਂ ਇੰਟਰਵਿਊਆਂ ਦਿੱਤੀਆਂ ਗਈਆਂ ਹਨ ਉਹ ਦੇਖ ਸ਼ਰਿਆਂ ਸਿੱਧੂ ਨੂੰ ਟਾਰਗੇਟ ਕਰਦਾ ਰਿਹਾ ਵੀ ਸਿੱਧੂ ਦਾ ਲੋਅ ਰੋਲ ਹੈ ਰੋਲ ਹੈ ਹੈਨਾ ਇਸ ਕੰਦੇ ਵਿੱਚ ਉਦੋਂ ਤੋਂ ਲੈ ਕੇ ਜਿੰਨੇ ਗੈਂਗਸਟਰਾਂ ਨੇ ਅੱਜ ਤੱਕ ਜਿੰਨੇ ਵੀ ਪੱਤਰਕਾਰਾਂ ਨੂੰ ਇੰਟਰਵਿਊਜ਼ ਦਿੱਤੀਆਂ ਨੇ ਉਹਦੇ ਵਿੱਚ ਹਰ ਇੱਕ ਨੇ ਇਸ ਚੀਜ਼ ਨੂੰ ਉਧਾਰ ਬਣਾਇਆ ਸਾਡੇ ਭਰਾ ਨੂੰ ਸਿੱਧੂ ਨੇ ਮਰਵਾਤਾ ਸਾਡੇ ਫਲਾਣੇ ਨੂੰ ਮਰਵਾਤਾ ਜਦ ਕਿ ਅੱਜ ਤੱਕ ਵੀ ਕਿਸੇ ਏਜੰਸੀ ਵੱਲੋਂ ਕਿਸੇ ਪੁਲਿਸ ਵੱਲੋਂ ਸਿੱਧੂ ਨੂੰ ਸਮਨ ਤੱਕ ਨਹੀਂ ਕੀਤਾ ਗਿਆ ਲੇਕਿਨ ਉਹਨਾਂ ਲੋਕਾਂ ਨੇ ਫਿਰ ਵੀ ਇਹ ਜਿਹੜੇ ਸੀ ਇਲਜ਼ਾਮ ਸਿੱਧੂ ਦੇ ਉੱਤੇ ਲਾਏ ਔਰ ਇੱਥੋਂ ਤੱਕ ਵੀ ਉਹਨਾਂ ਨੂੰ ਮੌਤ ਤੱਕ ਵੀ ਪਹੁੰਚ ਗਏ ਉਹ ਕਤਲ ਕਰਨ ਤੱਕ ਤਾਂ ਫਿਰ ਕਿੱਥੇ ਸ਼ੱਕ ਰਹਿ ਜਾਂਦਾ ਇਸ ਗੱਲ ਦਾ ਲੱਗਦਾ ਨਹੀਂ ਵੀ ਡਰ ਸਤਾ ਰਿਹਾ ਹੁਣ ਕਿਤੇ ਨਾ ਕਿਤੇ ਕੋਈ ਚਾਰਜ ਫਰੇਮ ਹੋਣੇ ਇੰਨਾ ਵੱਡਾ ਕਤਲ ਕੀਤਾ ਸਜ਼ਾ ਤਾਂ ਮਿਲੂਗੀ ਕਿਸੇ ਝੂਠ ਬੋਲ ਕੇ ਕਈ ਵਾਰੀ ਕੋਈ ਦੁਨਿਆਵੀ ਅਦਾਲਤਾਂ ਤੋਂ बच ਜਾਣਗੇ ਤਾਂ ਇੱਕ ਜਿਹੜੀ ਅਕਾਲ ਪੁਰਖ ਦੀ ਅਦਾਲਤ ਆ ਉਪਰ ਵਾਲੀ ਉਹਦੇ 'ਚ ਵੀ ਜਾ ਕੇ ਕਦੇ ਨਾ ਕਦੇ ਤਾਂ ਜੱਜਸ ਮਿਲ ਨਹੀਂ ਹੈ ਜੀ ਤਾਂ ਅਸੀਂ ਆਸਬੰਦ ਹੈ ਬਿਲਕੁਲ ਇਹਨਾਂ ਦਾ ਜਿਹੜਾ ਕਾਰ ਹੈ ਇਹ ਕਾਰ ਹੈ ਔਰ ਮੈਨੂੰ ਬੜੇ ਦੁੱਖ ਨਾਲ ਕਹਿਣਾ ਪੈ ਰਿਹਾ ਵੀ ਸਾਡੀਆਂ ਸਰਕਾਰਾਂ ਇਹਨਾਂ ਨੂੰ ਬਚਾਉਣ ਤੇ ਲੱਗੀਆਂ ਹੋਈਆਂ ਨੇ ਤੇ ਨਹੀਂ ਤਾਂ ਕੋਈ ਕਾਰਨ ਨਹੀਂ ਸੀ ਅਪਰਾਧੀਆਂ ਦੇ ਇੰਨੇ ਹੌਸਲੇ ਵੱਧ ਜਾਣ ਤੁਸੀਂ ਦੇਖੋ ਜਿਹੜੀ ਅਗਲੀ ਗੱਲ ਹੈ ਕਿ ਤੁਸੀਂ ਮੈਨੂੰ ਪੁੱਛੀ ਤਾਂ ਨਹੀਂ ਹੈ ਪਰ ਮੈਂ ਕਲੀਅਰ ਕਰਨ ਵਾਸਤੇ ਦੱਸਦਾ ਰਾਜਸਥਾਨ ਦੇ ਵਿੱਚ ਸੁਖਦੇਵ ਗੋਗਾવાડી ਜੀ ਦਾ ਕਤਲ ਹੁੰਦਾ ਹੈ ਬੜੀ ਬੇਰਹਿਮੀ ਨਾਲ ਕਤਲ ਹੁੰਦਾ ਹੈ ਬਹੁਤ ਵੱੰਦ ਭਾਗੀ ਕਰ ਪ੍ਰੰਤੂ ਸਾਡੀ ਪੰਜਾਬ ਪੁਲਿਸ ਇਹ ਗੱਲ ਕਹਿ ਰਹੀ ਹੈ ਵੀ ਜਦੋਂ ਗੋਗਾવાડી ਸਾਹਿਬ ਦਾ ਕਤਲ ਦੀ ਪਲਾਨਿੰਗ ਬਣ ਰਹੀ ਸੀ ਉਹ ਬਠਿੰਡਾ ਜੇਲ੍ਹ ਦੇ ਵਿੱਚ ਇਹਨਾਂ ਨੇ ਪੁਖਤਾ ਰਿਪੋਰਟ ਰਾਜਸਥਾਨ ਪੁਲਿਸ ਨੂੰ ਦਿੱਤੀ ਤਾਂ ਉਸ ਤੋਂ ਕੁਝ ਦਿਨ ਬਾਅਦ ਹੀ ਲਾਰੈਂਸ ਕਿੰਨੀ ਵੱਡੀ ਇੰਟਰਵਿਊਜ਼ ਇੱਕ ਰੀ ਦੋ ਕਰ ਜਾਂਦਾ ਗੋਗਾਵਾਲੀ ਸਾਹਿਬ ਦੇ ਕਤਲ ਦਾ ਤਾਂ ਏਜੰਸੀਆਂ ਨੂੰ ਜਾਂ ਪੁਲਿਸ ਨੇ ਸੂਲ ਆ ਲੈਂਦੀਆਂ ਨੇ ਪਰੰਤੂ ਲਾਰੈਂਸ ਵੱਲੋਂ ਬਣਾਈ ਗਈ ਵੀਡੀਓ ਦੀ ਸ਼ੂ ਨਹੀਂ ਲੱਗੀ ਵੀ ਕੌਣ ਉਹਨੂੰ ਕੰਡਕਟ ਕਰਨ ਦੀ ਕੋਸ਼ਿਸ਼ ਕਰ ਰਿਹਾ ਕਿਹੜੇ ਕਿਹੜੇ ਅਫਸਰ ਇਨਵੋਲਵ ਨੇ ਕਿੱਥੇ ਇਹ ਬਣਾਈ ਜਾਣੀ ਹੈ ਉਹਦੇ ਬਾਰੇ ਸਰਕਾਰ ਨੂੰ ਕੁਝ ਨਹੀਂ ਪਤਾ ਲੱਗਿਆ ਔਰ ਅੱਜ ਤੱਕ ਸਿੱਟਾ ਬਿਠਾ ਕੇ ਵੀ ਦੋ ਵਾਰ ਮਾਨਯੋਗ ਹਾਈ ਕੋਰਟ ਦੀ ਸੋਮੋਟੋ ਐਕਸ਼ਨ ਦੇ ਦੌਰਾਨ ਵੀ ਨੋਟਸ ਲਾਈਨ ਤੇ ਵੀ ਮਾਨਯੋਗ ਜੱਜਾਂ ਵੱਲੋਂ ਫਿਰ ਵੀ ਹਲੇ ਤੱਕ ਜਿਹੜੀ ਚਾਰਾ ਜੋਈ ਹੈ ਜਿਹੜੀ ਉਹ ਨਾ ਨੁਕਰ ਵਾਲੀ ਟਾਲਮਟੋਲ ਵਾਲੀ ਔਰ ਇਸ ਚੀਜ਼ ਨੂੰ ਲੰਬਾ ਲਮਕਾਉਣ ਵਾਲੀ ਜਿਹੜੀ ਗੱਲ ਹੈ ਕੀਤੀ ਜਾ ਰਹੀ ਹੈ ਹਲੇ ਤੱਕ ਵੀ ਰਕबीर ਸਿੰਘ ਬਹਿਣੀਵਾਲ ਸਰ ਪਟੀਸ਼ਨ ਪਾਈ ਗਈ ਹੈ ਕਿ ਇਫੈਕਟਸ ਨੇ ਸਾਰਾ ਜਿਹੜਾ ਦੱਸਿਆ ਡਿਟੇਲ ਇਹਦੇ ਵਿੱਚ ਸਰ ਮਾਨਯੋਗ ਮਾਨਸਾ ਕੋਰਟ ਦੇ ਵਿੱਚ ਮੈਡਮ ਸ਼ਹਿਨ ਜੱਜ ਦੇ ਕੇਸ ਚੱਲਦਾ ਹੈਗਾ ਸਟੇਟ ਵਰਸੇ ਮਨਪ੍ਰੀਤ ਪਾਉ ਦੇ ਨਾਮ ਤੇ ਉਦੇ ਵਿੱਚ ਚਾਰਜ ਦੀ ਸਟੇਜ ਤੇ ਚੱਲ ਰਿਹਾ ਸਰ ਚਾਰਜ ਤੇ ਵੈਸ ਚੱਲ ਰਹੀ ਉਹਦੇ ਵਿੱਚ ਅਸੀਂ ਲਾਰੈਂਸ ਲਾਰੈਂਸ ਬਿਸ਼ਨੋਈ ਨੂੰ ਡਿਸਚਾਰਜ ਕਰਨ ਦੀ ਸਰ ਐਪਲੀਕੇਸ਼ਨ ਫਾਈਲ ਕੀਤੀ ਹੋਈ ਹੈ ਜੀ ਤਾਂ ਕੀ ਕੁਝ ਹੈਗਾ ਉਸ ਪਟੀਸ਼ਨ ਦੇ ਵਿੱਚ ਤੇ ਕਿਉਂ ਇਹ ਗੱਲਾਂ ਮਤਲਬ ਯੂ ਟਰਨ ਕਿਸ ਤਰੀਕੇ ਨਾਲ ਹੈ ਸਰ ਇਹਦੇ ਵਿੱਚ ਅਸੀਂ ਲਾਰੈਂਸ ਦੇ ਖਿਲਾਫ ਕੋਈ ਵੀ ਡਾਇਰੈਕਟ ਐਵਿਡੈਂਸ ਨਹੀਂ ਉਹ ਜਦੋਂ ਮਰਡਰ ਹੋਇਆ ਉਦੋਂ ਵੀ ਉਹ ਜੁਡੀਸ਼ੀਅਲ ਕਸਟਡੀ ਚ ਸੀ ਤੇ ਬਾਕੀ ਜਿਹੜੇ ਹੋਰ ਬਾਕੀ ਇਹਦੇ ਕੋਕਿਊਜ਼ ਨੇ ਇਸ ਕੇਸ ਦੇ ਵਿੱਚ ਉਹਨਾਂ ਦੀ ਕੋਈ ਆਪਣਾ ਡਾਇਰੈਕਟਰ ਕਿਤੇ ਮੁਲਾਕਾਤ ਜਾਂ ਕਦੇ ਵੀ ਕੋਈ ਮੀਟਿੰਗ ਆਫ ਮਾਈਂਡਸ ਇਕੱਠਿਆਂ ਦੀ ਕਿਤੇ ਕੋਈ ਨਹੀਂ ਪ੍ਰੂਵ ਹੁੰਦਾ ਇਸ ਕਰਕੇ ਅਸੀਂ ਇਹ ਐਪਲੀਕੇਸ਼ਨ ਫਾਈਲ ਕੀਤੀ ਹੈ ਸੋਸ਼ਲ ਮੀਡੀਆ ਤੇ ਹਵਾਲਾ ਦਿੱਤਾ ਗਿਆ ਅਸੀਂ ਸਾਰੇ ਇੰਟਰਵਿਊਜ਼ ਦੇ ਵਿੱਚ ਵੀ ਕਿਹਾ ਗਿਆ ਸੀ ਵੀ ਲਾਰੈਂਸ ਨੇ ਸਭ ਕੁਝ ਕਰਾਇਆ ਫਿਰ ਕਿਉਂ ਹੁਣ ਬਚਾ ਕੀਤਾ ਯਾਰ ਨਹੀਂ ਸਰ ਦੇਖੋ ਸੋਸ਼ਲ ਮੀਡੀਆ ਕੋਲੇ ਤਾਂ ਕੋਈ ਫੈਸਲਾ ਕਰਨ ਦਾ ਅਧਿਕਾਰ ਨਹੀਂ ਫੈਸਲਾ ਤਾਂ ਅਦਾਲਤਾਂ ਨੇ ਕਰਨਾ ਹੈ ਜੀ ਜਦੋਂ ਕਿਸੇ ਵੀ ਇਨਸਾਨ ਨੂੰ ਕੋਈ ਲੱਗਦਾ ਹੈ ਕਿ ਮੈਨੂੰ ਅਦਾਲਤ ਤੇ ਜਾਣਾ ਚਾਹੀਦਾ ਹੈ ਤਉ ਅਦਾਲਤ ਚ ਅਪੀਅਰ ਹੁੰਦਾ ਹੈ ਕਦੋਂ ਤਰੀਕ ਹੈ ਤੇ ਕੀ ਮੰਗਿਆ ਗਿਆ ਇਹਦੇ ਵਿੱਚ ਸਰਪੰਚ 1 ਜਨਵਰੀ 2024 ਅੱਗੇ ਤਰੀਕ ਤੈ ਹੋਈ ਹੈਗੀ ਉਹ ਤੇ ਸਾਡੀ ਐਪਲੀਕੇਸ਼ਨ ਤੇ ਮਦਈਤਰ ਨੇ ਤੇ ਸਰਕਾਰ ਨੇ ਰਿਪਲਾਈ ਦੇਣਾ ਹੈ ਜੇਲ੍ਹਾਂ ਦੇ ਵਿੱਚ ਪਲਾਨਿੰਗ ਸਾਹਮਣੇ ਜਿਹੜੇ ਬਿਆਨ ਵੀ ਹੋਏ ਨੇ ਪੁਲਿਸ ਰਿਮਾਂਡ ਦੇ ਦੌਰਾਨ ਵੀ ਪੁੱਛਗਿਰਚ ਚ ਦੱਸਿਆ ਗਿਆ ਵੀ ਜੇਲ੍ਹਾਂ ਦੇ ਵਿੱਚ ਪਲਾਨਿੰਗ ਹੋਈ ਤਾਂ ਫਿਰ ਕਿਸ ਤਰੀਕੇ ਨਾਲ ਜੁਟ ਲਾਇਆ ਉਹਨਾਂ ਦਾ ਜੇਲ੍ਹ ਦੇ ਵਿੱਚ ਸਰ ਜਦੋਂ ਇਹ ਇਸ ਟਾਈਮ ਇਤਿਹਾਰ ਜੇਲ੍ਹ ਦੇ ਵਿੱਚ ਜਿਹੜੀ ਬਰਕ ਦੇ ਵਿੱਚ ਸੀ ਉੱਥੇ ਹੋਰ ਕੋਈ ਵੀ 25 ਜਣਿਆਂ ਚ ਕੋਈ ਵੀ ਹੋਰ ਦੋਸ਼ੀ ਇਹਦੇ ਨਾਲ ਹੈ ਨਹੀਂ ਸੀ ਏ ਤੇ ਜਗਦੀਪ ਭਗਵਾਨਪੁਰਿਆ ਦੋਨੋਂ ਸੀ ਤੇ ਹੜ ਜੇਲ੍ਹ ਦੇ ਵਿੱਚ ਉਹ ਅਲੱਗ ਬਾਰਕ ਵਿੱਚ ਸੀ ਅਲੱਗ ਬਾਰਕ ਵਿੱਚ ਸੀ ਕੋਈ ਇਹਦੇ ਨਾਲ ਨਹੀਂਗਾ ਜੀ ਪਲਾਨਿੰਗ ਦਾ ਉਹੀ ਅਸੀਂ ਐਸੇ ਕਰਕੇ ਅਸੀਂ ਆਪਣਾ ਪੱਖ ਰੱਖਿਆਗਾ ਵੀ ਕੋਈ ਪਲਾਨਿੰਗ ਦਾ ਪ੍ਰੂਫ ਹੈ ਨਹੀਂਗਾ ਸੋਸ਼ਲ ਮੀਡੀਆ ਇਹ ਮਤਲਬ ਜੇ ਸਿੱਧੂ ਦੇ ਪਿੱਤਾ ਦੀ ਗੱਲ ਦੱਸੀ ਜਾਵੇ ਤਾਂ ਇਹ ਵੀ ਸਾਹਮਣੇ ਆ ਰਿਹਾ ਵੀ ਡਰ ਹੁਣ ਸਤਾਉਣ ਲੱਗਿਆ ਕਿਤੇ ਨਾ ਕਿਤੇ ਚਲੋ ਜੇ ਕੋਈ ਬੰਦਾ ਜੀ ਅਦਾਲਤ 'ਚ ਜਾਂਦਾ ਉਹ ਡਰਪੋਕਦਾ ਨਹੀਂ ਹੁੰਦਾ ਹਰ ਬੰਦੇ ਨੂੰ ਆਪਣਾ ਪੱਖ ਰੱਖਣ ਦਾ ਅਧਿਕਾਰ ਹੈਗਾ